ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਦੋਵੇਂ ਹੱਥ ਜੋੜ ਕੇ ਸਾਰੀ ਸੰਗਤ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਸੰਗੋਵਾਲ ਦੇ ਅਤਿਅੰਤ ਉੱਚੇ ਭਾਗ, ਜਿੱਥੇ ਰੱਬ ਵਰਗੇ ਸਾਧੂ ਸ਼੍ਰੀਮਾਨ ਸੰਤ ਬਾਬਾ ਬੈਣੀ ਦਾਸ, ਸ਼੍ਰੀਮਾਨ ਸੰਤ ਬਾਬਾ ਈਸ਼ਰ ਦਾਸ, ਸ਼੍ਰੀਮਾਨ ਸੰਤ ਬਾਬਾ ਕੁਸ਼ਲਿਆ ਦਾਸ ਜੀ, ਸ਼੍ਰੀਮਾਨ ਸੰਤ ਬਾਬਾ ਟਹਿਲ ਸਿੰਘ ਬਾਬਾ ਜੀ ਬਾਲਿਆਂ ਵਾਲਿਆਂ ਨੇ ਬੇਅੰਤ ਭਗਤੀ ਕੀਤੀ ਹੈ ਨਗਰੀ ਵਿੱਚ। ਸ਼੍ਰੀਮਾਨ ਸੰਤ ਸਵਾਮੀ ਦਰਬਾਰਾ ਸਿੰਘ ਮਹਾਰਾਜ ਜੀ ਨੇ ਬੇਅੰਤ ਵਰਦਾਨ ਬਖਸ਼ੇ। ਸਾਹਿਬ ਸ਼੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਆਪ ਸਿੱਖ ਸੰਗਤਾਂ ਪਿਛਲੇ ਰੋਜ਼ਾਂ ਤੋਂ ਪ੍ਰਭਾਤ ਫੇਰੀਆਂ ਰਾਹੀਂ, ਕਥਾ ਕੀਰਤਨ ਰਾਹੀਂ, ਸੇਵਾ ਰਾਹੀਂ ਤੇ ਅੱਜ ਅੰਮ੍ਰਿਤ ਵੇਲੇ ਤੋਂ ਪੰਜੇ ਪਿਆਰਿਆਂ ਦੇ ਦਰਸ਼ਨ, ਕੀਰਤਨੀ ਜਥਿਆਂ ਦੇ ਦਰਸ਼ਨ, ਹਰ ਜਸ ਕੀਰਤਨ ਰਾਹੀਂ, ਹਰ ਪੜਾਅ ਤੇ ਸਤਿਗੁਰਾਂ ਦੇ ਸਨਮਾਨ, ਹਰ ਪੜਾਅ ਤੇ ਹੀ ਪੰਜਾਂ ਪਿਆਰਿਆਂ ਦੇ ਸਨਮਾਨ, ਗੁਰੂ ਕੇ ਕੀਰਤਨੀ ਜਥਿਆਂ ਦੇ ਸਨਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਪੰਥ ਪ੍ਰਸਿੱਧ ਕਵੀਸ਼ਰੀ ਜਥਾ ਭਾਈ ਸਾਹਿਬ ਭਾਈ ਰਾਏ ਸਿੰਘ ਜੀ ਲੱਖੇ ਵਾਲੇ। ਇਹ ਤਾਂ ਇਹਨਾਂ ਦਾ ਆਪਣਾ ਹੀ ਨਗਰ ਹੈ, ਕਿਉਂਕਿ ਦਰਬਾਰ ਸੰਪਰਦਾਇ ਲੋਪੋਂ ਸਾਹਿਬ ਦੀ ਸਟੇਜ ਤੇ 20 ਸਾਲ ਇਹਨਾਂ ਨੇ ਸੇਵਾ ਕੀਤੀ ਹੈ। ਉਥੋਂ ਦਾ ਪਾਸ ਹੋਇਆ ਕਵੀ ਕਵੀਸ਼ਰ, ਉਹ ਤੇ ਸਦਾ ਹੀ ਚੜ੍ਹਦੀਆਂ ਕਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਤੇ ਸੁਆਮੀਆਂ ਦੀਆਂ ਸਦਾ ਕਿਰਪਾ ਰਹਿੰਦੀਆਂ ਹਨ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ 40 ਸ਼ਬਦ ਦਰਜ ਹਨ। ਸਿੱਖ ਸੰਗਤਾਂ ਰੋਜ਼ਾਨਾ ਪਾਠ ਕਰਦਾ ਹੈ, ਕੋਈ ਮੋਬਾਈਲ ਰਾਹੀਂ ਸੁਣਦਾ ਹੈ, ਤੇ 40 ਸ਼ਬਦਾਂ ਦੇ ਵਿੱਚ ਸਤਿਗੁਰੂ ਜੀ ਨੇ ਦੋ ਪੰਕਤੀਆਂ ਵਿੱਚ ਸਾਰਾ ਅਰਥ ਕੱਢ ਦਿੱਤਾ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੈ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਸਿਮਰਨਾ ਬੇਅੰਤ ਹੈ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸ੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਧਰਮ ਦੀ ਕਿਰਤ ਕੀਤੀ, ਸਤਿਗੁਰੂ ਕਬੀਰ ਮਹਾਰਾਜ ਜੀ ਨੇ ਧਰਮ ਦੀ ਕਿਰਤ ਕੀਤੀ ਤੇ ਉਹਨਾਂ ਦੀ ਕਿਰਤ ਵਿੱਚੋਂ ਵੀ ਧਰਮ ਚਮਕ ਗਿਆ। ਆਖੋ ਸਤਨਾਮ।
ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਤਪ ਤੇਜ ਨੂੰ, ਬੰਦਗੀ ਨੂੰ ਉਸ ਸਮੇਂ ਦੇ ਅਖੌਤੀ ਪੰਡਤਾਂ ਨੇ ਖਿਲਾਰਨ ਦਾ ਯਤਨ ਕੀਤਾ। ਸੂਰਜ ਨੂੰ ਕੋਈ ਸਾਧ ਸੰਗਤ ਚੜ੍ਹਨੋਂ ਨਹੀਂ ਹਟਾ ਸਕਦਾ, ਸੂਰਜ ਦੀ ਕੋਈ ਰੋਸ਼ਨੀ ਨੂੰ ਖਤਮ ਨਹੀਂ ਕਰ ਸਕਦਾ। ਸ੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਹਾਨ ਪਵਿੱਤਰ ਕਾਰਨਾਮੇ ਪਰਉਪਕਾਰ ਅੱਜ ਵੀ ਜੱਗ ਵਿੱਚ ਚਮਕਦੇ ਨੇ, ਚਮਕ ਰਹੇ ਨੇ, ਚਮਕਦੇ ਵੀ ਰਹਿਣਗੇ। ਸਾਡੇ ਵਾਸਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਪੂਰਨੇ ਪਾਏ ਹਨ, ਜਿਸ ਪੂਰਨਿਆਂ ਤੇ ਆਪ ਸਿੱਖ ਸੰਗਤਾਂ ਚੱਲਦੇ ਹੋ। ਸੋ ਸਾਰੀਆਂ ਸੰਗਤਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਤੁਹਾਡੇ ਨਿਦਾਨ ਜਿਹੇ ਬੱਚੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ। ਪ੍ਰਬੰਧਕ ਕਮੇਟੀ ਦਾ ਧੰਨਵਾਦ, ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦ, ਪੰਜਾਂ ਪਿਆਰਿਆਂ ਨੂੰ ਨਮਸਕਾਰ, ਜਿੰਨੇ ਵੀ ਗੁਰੂ ਦਾ ਜਸ ਗਾਉਂਦੇ ਨੇ ਜਥੇ ਸਭ ਨੂੰ ਨਮਸਕਾਰ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।